ਹਾਂਜੀ, ਕੀ ਨਾਮ ਆ ਜੀ?
ਪਰਮਿੰਦਰ ਸਿੰਘ ਜੀ।
ਅੱਜ ਖੂਨਦਾਨ ਕਰਨਾ ਹੈ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹਦੇ ਖੂਨਦਾਨ ਵਾਸਤੇ ਚੰਗਾ ਲੋਕਾਂ ਨੂੰ ਦਾਨ ਕਰਨਾ ਚਾਹੀਦਾ ਜੀ। ਇਹ ਵੀ ਜਿਹੜਾ ਉਹ ਵੀ ਬਿਮਾਰੀ ਠਮਾਰੀ ਤੋਂ ਬੰਦਾ ਬਚਿਆ ਰਹਿੰਦਾ, ਨਵਾਂ ਖੂਨ ਬਣਦਾ ਰਹਿੰਦਾ ਵਾ ਤੇ ਉਹ ਵੀ ਫਾਇਦਾ ਬਣਦਾ ਇਹਦਾ।
ਖੂਨ ਪਹਿਲੀ ਵਾਰੀ ਦਾਨ ਕਰ ਰਹੇ ਹੋ?
ਦੂਸਰੀ ਵਾਰ ਜੀ।
ਦੂਸਰੀ ਵਾਰ। ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜਗਤਾਰ ਜੀ, ਤੁਸੀਂ ਅੱਜ ਖੂਨਦਾਨ ਅ, ਕਰਕੇ ਆਏ ਹੋ, ਕੀ ਕਹਿਣਾ ਜੀ ਤੁਹਾਡੇ ਇਸ ਸੰਬੰਧੀ?
ਇਹ ਵਧੀਆ ਜੀ, ਛੇ ਕੁ ਮਹੀਨੇ ਬਾਅਦ ਕਰਾਉਣਾ ਚਾਹੀਦਾ। ਇਹਦੇ ਨਾਲ ਮੇਰਾ ਬਲੱਡ ਦਾ ਸਰਕਲ ਚੱਲਦਾ ਰਹਿੰਦਾ ਤੇ ਇਹਦੇ ਨਾਲ ਕੋਈ ਮਤਲਬ ਸਰੀਰ ਫਿੱਟ ਰਹਿੰਦਾ ਫਿਰ।
ਹੂੰ
ਤੇ ਖੂਨ ਪਹਿਲੀ ਵਾਰੀ ਦਾਨ ਕੀਤਾ ਜੀ ਇਹ?
ਨਹੀਂ, ਮੈਂ ਪਹਿਲਾਂ ਵੀ ਕੀ- ਪੰਜ ਛੇ ਵਾਰੀ ਪਹਿਲਾਂ ਵੀ ਕਰਿਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਹੈ ਵੀ ਇਹ ਛੇ ਕੁ ਮਹੀਨੇ ਬਾਅਦ ਆਪਣਾ ਬਲੱਡ ਦਾਨ ਕਰਨਾ ਕਰਨਾ ਚਾਹੀਦਾ ਤੇ ਨਾਲੇ ਲੋੜਵੰਦਾਂ ਨੂੰ ਸਹਾਇਤਾ ਮਿਲਦੀ ਰਹਿੰਦੀ ਹੈ ਤੇ ਆਪਣੇ ਸਰੀਰ 'ਚ ਜੇ ਕੋਈ ਬਲੱਡ ਦੀ ਪ੍ਰੋਬਲਮ ਆ, ਉਹ ਸਰਕਲ ਨਵਾਂ ਚੱਲਦਾ ਰਹਿੰਦਾ ਜੀ।
ਧੰਨਵਾਦ।
ਵੀ ਅਸੀਂ ਤਾਂ ਕਹਿੰਦੇ ਖੂਨਦਾਨ ਕਰੋ ਜੀ, ਵਧੀਆ ਲੋਕਾਂ ਨੂੰ ਵੀ ਤੁਸੀਂ ਬਚੇ ਰਹਿਣਗੇ ਬਿਮਾਰੀਆਂ ਠਮਾਰੀਆਂ ਤੋਂ। ਇਹਦੇ ਬਾਰੇ ਜੀ ਬਹੁਤ ਲਾਭ ਫਾਇਦਾ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਪਚਵੰਜਾ ਸਾਲ ਦੀ।
ਹਾਂਜੀ?
ਪਚਵੰਜਾ ਸਾਲ ਦੀ।
ਅੱਛਾ, ਕਿਵੇਂ ਮਹਿਸੂਸ ਹੋ ਰਿਹਾ ਖੂਨਦਾਨ ਨੂੰ?
ਕੁਛ ਨਹੀਂ ਜੀ, ਕੋਈ ਫਰਕ ਨਹੀਂ ਪੈਣ ਲੱਗੇ, ਕੋਈ ਪਤਾ ਹੀ ਨਹੀਂ ਲੱਗਾ ਜੀ।
ਖੂਨਦਾਨ ਕੈਂਪ ਲੱਗੇ, ਕੀ ਕਹਿਣਾ ਇਸ ਸੰਬੰਧ ਤੁਹਾਡੇ?
ਇਹਦੇ ਵਿੱਚ ਇਦਾਂ ਹੀ ਸਾਡਾ ਇਹ ਜਿਹੜਾ ਹੈ ਲਾਸਟ ਮਾਰਚ ਤੱਕ ਦਾ ਲਾਸਟ ਕੈਂਪ ਹੈ ਇਹ, ਜਿਹਦੇ ਵਿੱਚ ਸਾਡਾ ਟਾਰਗੇਟ ਸੀ ਬਾਰਾਂ ਸੌ ਯੂਨਿਟ ਦਾ। ਅੱਜ ਇਹਦੇ ਵਿੱਚ ਸਾਡੇ ਕੋਲ ਪੰਜਾਹ ਕੁ ਯੂਨਿਟ ਘੱਟ ਸੀਗੇ, ਉਹ ਅਸੀਂ ਅੱਜ ਟਾਰਗੇਟ ਹੈ ਸਾਡੇ ਪੰਜਾਹ ਯੂਨਿਟ ਹੋ ਜਾਣ। ਟੋਟਲ ਇੱਕ ਸਾਲ ਦੇ ਵਿੱਚ ਬਾਰਾਂ ਸੌ ਯੂਨਿਟ ਅਸੀਂ ਹਿਊਮਨ ਵੈਲਫੇਅਰ ਬਲੱਡ, ਮਹਾਕਾਲ ਨਰ ਸੇਵਾ ਨਰ ਸੇਵਾ, ਭਾਈ ਕਨਈਆ ਸੇਵਾ ਸੁਸਾਇਟੀ ਤੇ ਨਾਲ ਮਾਂ ਅੰਨਪੂਰਨਾ ਰਸੋਈ, ਇਹ ਸਾਰੀਆਂ ਸੰਸਥਾਵਾਂ ਵੱਲੋਂ ਇਹ ਲਗਾਇਆ ਗਿਆ ਕੈਂਪ ਹੈ, ਜਿਹੜਾ ਕਿ ਲੁਧਿਆਣਾ ਦੀ ਟੀਮ ਜਿਹੜੀ ਲੈ ਕੇ ਚੱਲੀ ਹੈ। ਇਹ ਜਿਹੜਾ ਸਾਰਾ ਬਲੱਡ ਹੈ, ਇਹਨਾਂ ਕੋਲ ਟਾਰਗੇਟ ਜਿਹੜਾ ਸਾਡਾ ਸੀਗਾ, ਕਿਉਂਕਿ ਰਜਿਸਟਰ ਸੰਸਥਾ ਹਿਊਮਨ ਵੈਲਫੇਅਰ ਬਲੱਡ ਐਸੋਸੀਏਸ਼ਨ ਕੰਨੀਓ ਜਿਹੜਾ ਹੈਗਾ ਜੀ, ਇਹ ਕੈਂਪ ਲਾਸਟ ਕੈਂਪ ਹੈ ਮਾਰਚ ਦਾ।
ਹੁਣ ਤੱਕ ਕਿੰਨੀਆਂ ਯੂਨਿਟਾਂ ਹੋ ਚੁੱਕੀਆਂ ਨੇ?
ਹੁਣ ਤੱਕ ਇਹ ਪੰਦਰਾਂ ਯੂਨਿਟ ਹੋ ਚੁੱਕੀ ਹੈ ਜੀ ਔਰ ਇਹ ਪੰਜਾਹ ਯੂਨਿਟ ਦਾ ਜਿਹੜਾ ਹੈਗਾ ਟਾਰਗੇਟ ਹੈ ਸਾਡਾ, ਇਹ ਅਸੀਂ ਦਸ ਤੋਂ ਲੈ ਕੇ ਦੋ ਵਜੇ ਤੱਕ। ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਔਰ ਆਓ ਤੇ ਇਸ ਕੈਂਪ ਦਾ ਲਾਭ ਉਠਾਓ।
ਤੇ ਵੈਨ ਆਈ ਹੈ, ਕੀ ਕਹਿਣਾ ਇਸ ਸੰਬੰਧੀ ਹੈ?
ਇਹ ਜਿਹੜੀ ਵੈਨ ਸਿਵਲ ਹਸਪੀਟਲ ਲੁਧਿਆਣਾ ਤੋਂ ਆਈ ਹੈ ਜੀ, ਤੇ ਸਾਡੀ ਸਾਰੀ ਸੰਸਥਾਵਾਂ human well human welfare blood donor association, Mahakal blood ਸੇਵਾ, ਨਰ ਸੇਵਾ ਨਾਰਾਇਣ ਸੇਵਾ, ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ, ਮਾਨਵ ਮੁੰਨਾ ਰਸੋਈ, ਸਾਰੇ ਸਹਿਯੋਗ ਦੇ ਨਾਲ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਲੱਗ ਰਿਹਾ ਜੀ।
ਅੱਛਾ ਜੀ।
ਸਾਡੀ ਜੋ ਸੋਚ ਹੁੰਦੀ ਹੈ ਜੀ, ਸਰਕਾਰੀ ਦੇ ਵਿੱਚ ਅਕਸਰ ਆਪਾਂ ਦੇਖਦੇ ਜਿਹੜਾ ਬਿਲਕੁਲ ਹੀ ਨੀਡੀ ਪਰਸਨ ਹੁੰਦਾ ਹੈ, ਉਹ ਅਕਸਰ ਸਰਕਾਰੀ ਦੇ ਵਿੱਚ ਹੀ ਐਡਮਿਟ ਹੁੰਦਾ, ਤੇ ਉੱਥੇ ਜੋ ਸਰਕਾਰ ਵੱਲੋਂ ਚਲਾਈ ਹੋਈ ਹੈ ਕਿ ਬਿਲਕੁਲ ਫ੍ਰੀ ਜੋ ਬਲੱਡ ਉੱਥੇ ਦਿੱਤਾ ਜਾਂਦਾ ਹੈ। ਕਿਉਂਕਿ ਤੁਹਾਨੂੰ ਪਤਾ ਬਾਕੀ ਪ੍ਰਾਈਵੇਟ ਹਸਪੀਟਲਾਂ 'ਚ ਸਾਢੇ ਪੰਦਰਾਂ ਸੌ ਰੁਪਇਆ ਜੋ ਕੋਸਟ ਟੈਸਟਿੰਗ ਦੀ ਫੀਸ ਲੈਂਦੇ ਆ, ਕਿਉਂਕਿ ਬਲੱਡ ਦਾ ਕਦੇ ਵੀ ਕੋਈ ਪੈਸਾ ਨਹੀਂ ਹੁੰਦਾ। ਅਸੀਂ ਇਹ ਵੀ ਕਹਿੰਦੇ ਕਿਉਂਕਿ ਪ੍ਰਾਈਵੇਟ ਤੇ ਸਰਕਾਰੀ ਸਾਡੇ ਹਰੇਕ ਦਾਇਰੇ ਦੇ ਵਿੱਚ ਜੋ ਹੈਗੇ ਆ ਬਲੱਡ ਬੈਂਕ, ਸਾਨੂੰ ਸਾਰਿਆਂ ਨੂੰ ਦੇਖਣਾ ਪੈਂਦਾ, ਕਿਉਂਕਿ ਸ਼ਹਿਰ ਸਾਡਾ ਛੋਟਾ ਜੀ, ਸਾਰਿਆਂ ਨੂੰ ਕਿਤੇ ਨਾ ਕਿਤੇ ਬਲੱਡ ਦੀ ਲੋੜ ਪੈਂਦੀ ਹੈ ਤਾਂ ਅਰੇਂਜ ਕਰਾਉਣਾ ਪੈਂਦਾ। ਪਰ ਮੈਂ ਇਹ ਵੀ ਕਹੂੰਗਾ ਜੀ ਖੰਨਾ ਵਾਸੀਆਂ ਨੂੰ ਕਿ ਤੁਸੀਂ ਵੀ ਵੱਧ ਤੋਂ ਵੱਧ ਸਾਡੇ ਨਾਲ ਜੁੜੋ ਤੇ ਬਲੱਡ ਡੋਨੇਟ ਕਰੋ, ਤਾਂ ਕਿ ਤੁਹਾਡੇ ਦਿੱਤੇ ਬਲੱਡ ਨਾਲ ਕਿਸੇ ਦੀ ਜਾਨ ਬਚ ਸਕੇ। ਧੰਨਵਾਦ ਜੀ।
ਖੂਨਦਾਨ ਕੈਂਪ ਲਗਾਇਆ, ਜਿਹੜੇ ਵੈਨ ਆਈ ਹੈ, ਕਿਸ ਸੰਬੰਧ ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਬਹੁਤ ਵਧੀਆ ਉਪਰਾਲਾ ਜੀ ਪੰਜਾਬ ਸਰਕਾਰ ਵੱਲੋਂ। ਇਹ ਵੈਨ ਇੱਕ ਅਜਿਹਾ ਸਾਧਨ ਜਿਸ ਦੇ ਜ਼ਰੀਏ ਖੂਨ ਕਲੈਕਟ ਕਰਕੇ ਸਰਕਾਰੀ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਅਸੀਂ ਮਾਣ ਮਹਿਸੂਸ ਕਰਦੇ ਹਾਂ, ਸਾਡੇ ਸ਼ਹਿਰ ਦੇ ਵਿੱਚ ਜੀਟੀਬੀ ਮਾਰਕੀਟ ਦੇ ਵਿਹੜੇ ਦੇ ਵਿੱਚ ਅੱਜ ਇਹ ਵੈਨ ਆਈ ਹੈ। ਪਿਛਲੇ ਸਾਲ ਵੀ ਆਈ ਸੀ ਤੇ ਅਸੀਂ ਸਾਹਮਣੇ ਤੁਸੀਂ ਦੇਖ ਰਹੇ ਹੋ ਜਿੰਨੇ ਵੀ ਆਈਲੈਟ ਸੈਂਟਰ ਨੇ, ਉੱਥੇ ਨੌਜਵਾਨ ਬੱਚੇ ਨੇ, ਉਹਨਾਂ ਤੱਕ ਵੀ ਸੁਨੇਹਾ ਪਹੁੰਚਾ ਰਹੇ ਹਾਂ ਵੀ ਆਓ ਖੂਨਦਾਨ ਕਰੀਏ, ਖੂਨਦਾਨ ਵਰਗਾ ਕੋਈ ਦਾਨ ਨਹੀਂ ਹੈ। ਤੇ ਬਹੁਤ ਵਧੀਆ ਸਾਨੂੰ ਇਸ ਕੈਂਪ ਲਈ ਉਹਨਾਂ ਵੱਲੋਂ ਰੁਝੇਵੇਂ ਮਿਲ ਰਹੇ ਨੇ ਤੇ ਅ, ਸਾਰੇ ਖੁਸ਼ ਵੀ ਨੇ।